Dainik Savera T V ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦੁਨੀਆ ਦੀ ਸਭ ਤੋਂ ਵੱਡੀ ਤੇ ਅਹਿਮ Meeting ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਕਿਹੜੀ ਅਹਿਮ Meeting ਹੈ, ਕਿਸ ਤਰੀਕੇ ਦੇ ਨਾਲ ਇਸ Meeting ਨੂੰ ਰੱਖਿਆ ਗਿਆ ਹੈ, ਕਿਹੜੀ ਜਗ੍ਹਾ ਦੇ ਉੱਪਰ ਰੱਖਿਆ ਗਿਆ, ਸਾਰੀ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਦੇ ਡਿਪਟੀ ਐਡੀਟਰ ਰਿਮਾਂਸ਼ੂ ਗਾਬਾ ਜੀ ਸਾਡੇ ਨਾਲ ਨੇ। ਰਿਮਾਂਸ਼ੂ ਜੀ, ਕੀ ਕੁਝ ਜਾਣਕਾਰੀਆਂ ਨੇ, ਜਿਹੜੀ ਵੱਡੀ Meeting ਹੋਣ ਜਾ ਰਹੀ ਹੈ, ਕੀ ਕੁਝ ਸਥਿਤੀਆਂ ਬਣੀਆਂ ਨੇ ਕਿ ਇਸ Meeting ਨੂੰ ਕਰਨ ਦਾ ਇਹ ਜਿਹੜਾ ਖੇਚਲ ਹੈ ਇਹ ਕਰਨੀ ਪਈ?
ਬਿਲਕੁਲ, ਇਸ ਵੇਲੇ ਦੀ ਜੇ ਆਪਾਂ ਦੁਨੀਆ ਤੇ ਝਾਤ ਮਾਰੀਏ, ਜੋ ਵੀ ਦੁਨੀਆ ਦੇ ਵਿੱਚ ਚੱਲ ਰਿਹਾ ਹੈ, ਠੀਕ ਛੇ ਘੰਟਿਆਂ ਦੇ ਬਾਅਦ ਇੱਕ ਵਜੇ ਭਾਰਤ ਦੇ ਸਮੇਂ ਅਨੁਸਾਰ ਦੁਨੀਆ ਦੀ ਸਭ ਤੋਂ ਵੱਡੀ Meeting ਇਹਨੂੰ ਆਪਾਂ ਕਵਾਂਗੇ, ਜੋ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਤੇ ਰਸ਼ੀਆ ਦੇ ਪ੍ਰਧਾਨ, ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਵਿਚਾਲੇ ਹੋਣ ਜਾ ਰਹੀ ਹੈ। ਇਹ Meeting Alaska ਦੇ ਵਿੱਚ ਹੋਣ ਜਾ ਰਹੀ ਹੈ। ਇਹ ਯੂਨਾਈਟਿਡ ਸਟੇਟ ਦਾ ਇੱਕ ਸਟੇਟ ਹੀ ਹੈ, ਪਰ ਯੂਨਾਈਟਿਡ ਸਟੇਟ ਦੇ ਨਾਲ ਜੁੜਿਆ ਨਹੀਂ ਹੋਇਆ, ਬਲਕਿ ਕੈਨੇਡਾ ਤੋਂ ਅੱਗੇ ਜਾ ਕੇ ਰਸ਼ੀਆ ਦੇ ਬਾਰਡਰ ਦੇ ਨਾਲ Alaska ਇੱਕ ਸਟੇਟ ਹੈ ਜਿੱਥੇ ਇਹ Meeting ਹੋਣ ਜਾ ਰਹੀ ਹੈ। ਉਹ ਥਾਂ ਵੀ ਮੈਂ ਤੁਹਾਨੂੰ ਦੱਸਾਂਗਾ, ਪਰ ਇਹ Meeting ਦਾ ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਕਿ ਇਹਦਾ ਸਿੱਧਾ ਸਿੱਧਾ ਪ੍ਰਭਾਵ ਅੱਜ ਰਾਤ ਨੂੰ ਇੱਕ ਵਜੇ ਵਲਾਦੀਮੀਰ ਪੁਤਿਨ ਤੇ ਡੋਨਾਲਡ ਟਰੰਪ ਦੇ ਵਿਚਾਲੇ ਜਿਹੜੀ Meeting ਹੋਣੀ ਹੈ, ਇਹਦਾ ਸਿੱਧਾ ਸਿੱਧਾ ਪ੍ਰਭਾਵ ਜਿਹੜਾ ਉਹ ਭਾਰਤ ਤੇ ਪੈਣਾ, ਕਿਉਂਕਿ ਭਾਰਤ ਤੇ ਲਗਾਤਾਰ ਆਪਣੀ ਖੁੰਦਕ ਅਮਰੀਕਾ ਕੱਢ ਰਿਹਾ ਹੈ, ਟੈਰਿਫ ਲਾ ਲਾ ਕੇ, ਟੈਕਸ ਲਾ ਲਾ ਕੇ। ਜਿਹੜੇ ਵੀ ਇੱਥੋਂ ਦੀ ਐਕਸਪੋਰਟ, ਜਿਹੜਾ ਵੀ ਮਾਲ ਇੱਥੋਂ ਦੀ ਭੇਜਿਆ ਜਾ ਰਿਹਾ ਹੈ, ਅਮਰੀਕਾ ਉਹਦੇ ਤੇ ਟੈਕਸ ਲਗਾ ਰਿਹਾ, ਕਿਉਂਕਿ ਭਾਰਤ ਰਸ਼ੀਆ ਤੋਂ ਤੇਲ ਖਰੀਦ ਰਿਹਾ ਸੀਗਾ। ਇਸੇ ਗੱਲ ਦਾ ਗੁੱਸਾ ਕੱਢਦੇ ਹੋਏ ਟਰੰਪ ਨੇ ਥੋੜੇ ਦਿਨ ਪਹਿਲਾਂ ਹੀ ਭਾਰਤ ਤੇ ਪੰਜਾਹ ਪੰਜਾਹ ਪਰਸੈਂਟ ਬਹੁਤ ਸਾਰੇ ਜਿਹੜੇ ਸਾਡੇ ਇੱਥੋਂ ਦੀ ਸਮਾਨ ਜਾਂਦਾ, ਜਿਵੇਂ ਕੱਪੜੇ ਜਾਂ ਹੋਰ ਜਿਹੜਾ ਕੁਝ ਸਮਾਨ, ਜ਼ਰੂਰੀ ਸਮਾਨ ਜਿਹੜਾ ਭਾਰਤ ਤੋਂ ਐਕਸਪੋਰਟ ਹੁੰਦਾ ਸੀਗਾ, ਜ਼ਿਆਦਾਤਰ ਤਾਂ ਟੈਕਸਟਾਈਲ ਹੋ ਗਿਆ, ਜੁਐਲਰੀ ਹੋ ਗਈ, ਇਹ ਇਹਨਾਂ ਤੇ ਪੰਜਾਹ ਫੀਸਦ ਜਿਹੜਾ ਟੈਰਿਫ ਅਨਾਉਂਸ ਕਰਤਾ। ਪੱਚੀ ਫੀਸਦ ਹੁਣ ਲੱਗਣਾ ਸ਼ੁਰੂ ਹੋ ਗਿਆ, ਪੱਚੀ ਫੀਸਦ ਥੋੜੇ ਦਿਨਾਂ ਬਾਅਦ ਸਤਾਈ ਅਗਸਤ ਤੋਂ ਲੱਗਣਾ ਸ਼ੁਰੂ ਹੋ ਜਾਣਾ। ਤਾਂ ਪੰਜਾਹ ਫੀਸਦ ਟੈਰਿਫ ਟਰੰਪ ਨੇ ਇਸ ਕਰਕੇ ਲਾਇਆ ਕਿਉਂਕਿ ਭਾਰਤ ਰਸ਼ੀਆ ਤੋਂ ਲਗਾਤਾਰ ਤੇਲ ਖਰੀਦ ਰਿਹਾ ਹੈ ਔਰ ਰਸ਼ੀਆ ਔਰ ਯੂਕਰੇਨ ਦੇ ਵਿਚਾਲੇ ਫਰਵਰੀ ਦੋ ਹਜ਼ਾਰ ਬਾਈ ਤੋਂ ਹੀ ਜੰਗ ਲੱਗੀ ਹੋਈ ਹੈ। ਇਹੀ ਬਹਾਨਾ ਬਣਾਇਆ ਟਰੰਪ ਨੇ ਕਿ ਬਈ ਭਾਰਤ ਤੇਲ ਖਰੀਦਦਾ, ਰਸ਼ੀਆ ਕੋਲ ਪੈਸਾ ਆਉਂਦਾ, ਤਾਂ ਰਸ਼ੀਆ ਉਹਦੇ ਨਾਲ ਯੂਕਰੇਨ ਦੇ ਨਾਲ ਲਗਾਤਾਰ ਜੰਗ ਲੜ ਰਿਹਾ ਹੈ। ਉਹ ਜੰਗ ਰੁਕਾਉਣ ਲਈ ਅੱਜ ਇਹ Meeting ਹੋ ਰਹੀ ਹੈ। ਟਰੰਪ ਤੇ ਪੁਤਿਨ ਵਿਚਾਲੇ ਇਹ Meeting ਦਾ ਸਭ ਤੋਂ ਵੱਡਾ ਜਿਹੜਾ ਪੁਆਇੰਟ ਹੈ ਉਹ ਸੀਜ਼ ਫਾਇਰ ਹੈ। ਜਿਵੇਂ ਟਰੰਪ ਭਾਰਤ ਲਈ ਤੇ ਪਾਕਿਸਤਾਨ ਦੀ ਜੰਗ ਵੇਲੇ ਕਹਿੰਦੇ ਰਹਿੰਦੇ ਨੇ ਕਿ ਮੈਂ ਸੀਜ਼ਫਾਇਰ ਕਰਾਇਆ, ਮੈਂ ਜੰਗ ਰੁਕਾਈ, ਉਸੇ ਤਹਿਤ ਅੱਜ ਜਿਹੜੀ ਪਿਛਲੇ ਤਿੰਨ ਸਾਲਾਂ ਤੋਂ ਯੂਕਰੇਨ ਤੇ ਰਸ਼ੀਆ ਦੇ ਵਿਚਾਲੇ ਜੰਗ ਲੱਗੀ ਹੋਈ ਹੈ, ਉਸ ਜੰਗ ਨੂੰ ਰੁਕਾਉਣ ਦੇ ਲਈ ਟਰੰਪ ਤੇ ਪੁਤਿਨ ਦੇ ਵਿਚਾਲੇ ਇਹ Meeting ਹੋ ਰਹੀ ਹੈ। ਇਸੇ ਕਰਕੇ ਮੈਂ ਕਹਿ ਰਿਹਾ ਕਿ ਦੁਨੀਆ ਦੀ ਸਭ ਤੋਂ ਵੱਡੀ Meeting ਹੈ, ਕਿਉਂਕਿ ਇਸ ਜੰਗ ਦੇ ਨਾਲ ਪੂਰੀ ਦੁਨੀਆ ਡਿਸਟਰਬ ਹੋਈ ਹੋਈ ਹੈ। ਜਿੱਥੇ ਬਹੁਤ ਸਾਰੇ ਲੋਕ ਮਰੇ ਵੀ ਨੇ, ਉੱਥੇ ਪੂਰੀ ਦੁਨੀਆ ਦੀ ਇਕਨੋਮੀ ਵੀ ਤਹਿਸ ਨਹਿਸ ਹੋਈ ਹੋਈ ਹੈ ਔਰ ਸਿੱਧਾ ਉਹਦਾ ਪ੍ਰਭਾਵ ਭਾਰਤ ਤੇ ਵੀ ਪੈਣਾ। ਕਿਉਂ? ਕਿਉਂਕਿ ਇਸ Meeting ਦੇ ਵਿੱਚ ਜੇ ਪ੍ਰਭਾਵਸ਼ਾਲੀ ਇਹ Meeting ਨਾ ਰਹੀ ਤਾਂ ਯੂਨਾਈਟਿਡ ਸਟੇਟਸ ਆਫ ਅਮਰੀਕਾ, ਯਾਨੀ ਕਿ ਅਮਰੀਕਾ ਦੇ ਫਾਈਨਾਂਸ ਮਿਨਿਸਟਰ ਨੇ ਇਹ ਬਿਆਨ, ਬਕਾਇਦਾ ਇਹ ਬਿਆਨ ਥੋੜੀ ਦੇਰ ਪਹਿਲਾਂ ਦਿੱਤਾ ਹੈ, ਜਿਨ੍ਹਾਂ ਦਾ ਨਾਮ ਸਕੋਟ ਬੇਸੈਂਟ ਹੈ। ਉਹਨਾਂ ਨੇ ਕਿਹਾ ਕਿ ਜੇ ਟਰੰਪ ਤੇ ਪੁਤਿਨ ਦੀ Meeting ਕਾਮਯਾਬ ਨਾ ਹੋਈ ਤਾਂ ਭਾਰਤ ਦੇ ਵੱਲੋਂ ਜਿਹੜਾ ਸਮਾਨ ਅਮਰੀਕਾ ਭੇਜਿਆ ਜਾ ਰਿਹਾ ਉਹਦੇ ਤੋਂ ਹੋਰ ਟੈਰਿਫ ਲੱਗੇਗਾ, ਉਹਦੇ ਤੋਂ ਹੋਰ ਜ਼ਿਆਦਾ ਟੈਕਸ ਲਾਇਆ ਜਾਏਗਾ, ਜਿਹੜਾ ਪਹਿਲਾਂ ਹੀ ਪੰਜਾਹ ਪਰਸੈਂਟ ਕਰਤਾ। ਜੇ ਅੱਜ ਦੀ Meeting ਕਾਮਯਾਬ ਨਾ ਹੋਈ ਪੁਤਿਨ ਤੇ ਟਰੰਪ ਵਿਚਾਲੇ, ਤਾਂ ਫਿਰ ਜਿਹੜਾ ਟੈਕਸ ਆ ਹੋਰ ਭਾਰਤ ਤੇ ਵਧਾ ਦਿੱਤਾ ਜਾਏਗਾ।
ਰਮੇਸ਼ ਜੀ, ਇੱਥੇ ਇੱਕ ਗੱਲ ਹੋਰ ਸਮਝਣ ਵਾਲੀ ਹੈ, ਜੋ ਜ਼ੈਲੈਂਸਕੀ ਹੋਰਾਂ ਦੇ ਨਾਲ ਯੂਕਰੇਨ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਨਾਲ ਜਦੋਂ Meeting ਹੁੰਦੀ ਹੈ ਟਰੰਪ ਹੋਰਾਂ ਦੀ, ਉਸ ਵਕਤ ਸ਼ਬਦਾਵਲੀ ਦੇ ਵਿੱਚ ਟਰੰਪ ਹੋਰਾਂ ਦੇ ਵੱਲੋਂ ਉਹਨਾਂ ਨੂੰ ਹੜਕਾਇਆ ਗਿਆ ਸੀ, ਇੱਕ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਦੀ Meeting ਦੇ ਵਿੱਚ ਇਸ ਦੇ ਬਾਰੇ ਆਪਾਂ ਅਨੁਮਾਨ ਲਾ ਸਕਦੇ ਹਾਂ ਕਿ ਇਸੇ ਤਰੀਕੇ ਦੀ ਸ਼ਬਦਾਵਲੀ ਵਰਤੀ?
ਨਹੀਂ ਨਹੀਂ, ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਵਰਤੀ ਜਾ ਸਕਦੀ, ਕਿਉਂਕਿ ਦੋਵੇਂ ਹੀ ਬੜੇ ਖਤਰਨਾਕ ਮੁਲਕ ਨੇ, ਦੋਨੋਂ ਹੀ ਨਿਊਕਲੀਅਰ ਪਾਵਰ ਮੁਲਕ ਨੇ, ਦੋਨੋਂ ਹੀ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਤਾਕਤਵਰ ਮੰਨਦੇ ਨੇ।
ਖਤਰਨਾਕ ਮੁਲਕ, ਹਾਂ, ਸ਼ਕਤੀਆਂ ਨੇ
ਇਸੇ ਕਰਕੇ ਇਹ ਬਾਇਲੇਟਰਲ Meeting ਹੋਣ ਜਾ ਰਹੀ ਹੈ। ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀਗਾ ਕਿ ਕਿਉਂਕਿ ਯੂਕਰੇਨ ਨੂੰ ਪ੍ਰਭਾਵ ਜਾਂ ਯੂਕਰੇਨ ਨੂੰ ਅਮਰੀਕਾ ਡੋਮੀਨੇਟ ਕਰ ਸਕਦਾ ਔਰ ਅਮਰੀਕਾ ਲਗਾਤਾਰ ਉਹਦੀ ਜੰਗ ਦੇ ਵਿੱਚ ਮਦਦ ਕਰਦਾ ਵੀ ਆ ਰਿਹਾ ਹੈ ਨਾ, ਤਾਂ ਇਸ ਕਰਕੇ ਉਹ ਡੋਮੀਨੇਟ ਹੋ ਜਾਂਦਾ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਜ਼ੈਲੈਂਸਕੀ ਦੇ ਨਾਲ ਬਹਿਸ ਹੋਈ ਸੀਗੀ ਵਾਈਟ ਹਾਊਸ ਦੇ ਵਿੱਚ, ਉਸ ਤੋਂ ਬਾਅਦ ਜ਼ੈਲੈਂਸਕੀ ਬਾਹਰ ਆਏ ਤੇ ਟੀਵੀ ਇੰਟਰਵਿਊ ਦੇ ਵਿੱਚ ਜਾ ਕੇ ਉਹਨਾਂ ਨੇ ਕਿਸੇ ਨਾ ਇਸ ਤਰ੍ਹਾਂ ਦੀ ਸੌਫਟ ਜਿਹੜੀ ਨਰਮੀ ਵੀ ਵਰਤੀ ਔਰ ਕਿਤੇ ਨਾ ਕਿਤੇ ਮਾਫੀ ਵਰਗੇ ਸ਼ਬਦ ਵੀ ਇਹਨਾਂ ਨੇ ਵਰਤੇ ਸੀਗੇ। ਉਹ ਹੁਣ ਅੱਜ Meeting ਉਸ ਤਰ੍ਹਾਂ ਦੀ ਨਹੀਂ ਹੋਏਗੀ। ਇਹ Meeting ਬਹੁਤ ਵੱਡੀ Meeting ਹੈ, ਦੋ ਤਾਕਤਵਰ ਮੁਲਕਾਂ ਦੇ ਰਾਸ਼ਟਰਪਤੀਆਂ ਵਿਚਾਲੇ, ਮੁਖੀਆਂ ਵਿਚਾਲੇ Meeting ਹੋਣ ਜਾ ਰਹੀ ਹੈ। ਦੋਵੇਂ ਹੀ ਨਿਊਕਲੀਅਰ ਸਟੇਟ ਨੇ, ਦੋਵਾਂ ਦੇ ਕੋਲ ਪੰਜ ਹਜ਼ਾਰ ਤੋਂ ਵੱਧ ਦੋਵੇਂ ਮੁਲਕਾਂ ਦੇ ਕੋਲ ਨਿਊਕਲੀਅਰ ਬੰਬ ਹੈਗੇ ਨੇ। ਤਾਂ ਇਹ ਇਹੋ ਜਿਹੀਆਂ ਚੀਜ਼ਾਂ ਦਾ ਪ੍ਰਭਾਵ ਬਹੁਤ ਜ਼ਿਆਦਾ। ਔਰ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਕਿ ਭਾਰਤ ਤੇ ਸਿੱਧਾ ਸਿੱਧਾ ਇਸ Meeting ਦਾ ਅਸਰ ਪੈਣਾ, ਕਿਉਂਕਿ ਜੇ ਅੱਜ Meeting ਨਾਕਾਮਯਾਬ ਹੋਈ ਤਾਂ ਭਾਰਤ ਦੇ ਬਿਜ਼ਨਸ ਤੇ ਇਹਦਾ ਹੋਰ ਅਸਰ ਪਊਗਾ। ਭਾਰਤ ਦੇ ਬਹੁਤ ਇਹ ਨਹੀਂ ਕਿ ਸਿਰਫ ਜਿਹੜੇ ਐਕਸਪੋਰਟ ਕੱਪੜਾ ਐਕਸਪੋਰਟ ਕਰ ਰਹੇ ਨੇ ਜਾਂ ਜੁਐਲਰੀ ਐਕਸਪੋਰਟ ਕਰ ਰਹੇ ਨੇ ਉਹਨਾਂ ਤੇ ਅਸਰ ਪੈਂਦਾ, ਪੂਰੀ ਦੀ ਪੂਰੀ ਇਕਨੋਮੀ ਜਿਹੜੀ ਹੈ ਉਹਦੇ ਤੇ ਪ੍ਰਭਾਵ ਪੈਂਦਾ। ਤਾਂ ਇਸ ਕਰਕੇ ਭਾਰਤ ਦੇ ਲਈ ਅੱਜ ਦੀ ਇਹ Meeting ਬਹੁਤ ਅਹਿਮ ਹੈ। ਔਰ Meeting ਦਾ ਏਜੰਡਾ ਕੀ ਹੈ? ਯੂਕਰੇਨ ਤੇ ਰਸ਼ੀਆ ਵਿਚਾਲੇ ਜੰਗ ਰੁਕਵਾਉਣੀ ਹੈ। ਹਾਲਾਂਕਿ ਹੁਣ ਜਿਹੜਾ ਏਜੰਡਾ ਕਿਵੇਂ ਹੋਏਗਾ, ਨੈਗੋਸ਼ੀਏਸ਼ਨਸ ਹੋਣਗੀਆਂ, ਟਰੰਪ ਤੇ ਜ਼ੈਲੈਨ ਟਰੰਪ ਤੇ ਪੁਤਿਨ ਟੇਬਲ ਤੇ ਬੈਠਣਗੇ, ਉਹਨਾਂ ਦੇ ਨਾਲ ਜਿਹੜੀ ਹੈ ਵੈਲੇ ਵੈਸੇ ਤਾਂ ਇਹ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਸੁਖਬੀਰ ਇਹ Meeting ਜਿਹੜੀ ਹੈ ਟਰੰਪ ਤੇ ਪੁਤਿਨ ਦੇ ਵਿਚਾਲੇ ਫੇਸ ਟੂ ਫੇਸ ਹੋਣ ਜਾ ਰਹੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਮਿਲੇ ਸੀਗੇ, ਪਰ ਉਹ ਜਿੱਦਾਂ ਜੀ ਵੀਹ ਦੀ Meeting ਦੇ ਵਿੱਚ ਸ਼ਾਇਦ ਮਿਲੇ ਸੀਗੇ, ਉਦੋਂ ਤਾਂ ਬਾਕੀ ਲੀਡਰ ਸੀਗੇ ਨਾਲ, ਇਸ ਕਰਕੇ ਉਹ Meeting ਫੇਸ ਟੂ ਫੇਸ ਨਹੀਂ ਹੁੰਦੀ। ਇਹ ਫੇਸ ਟੂ ਫੇਸ Meeting ਹੋਣ ਜਾ ਰਹੀ ਹੈ, ਜਿਵੇਂ ਜਿਹੜੀ ਟਰੰਪ ਦੀ ਪਹਿਲਾਂ ਕੋਰੀਆ ਦੇ ਜਦੋਂ ਰਾਸ਼ਟਰਪਤੀ ਦੇ ਨਾਲ, ਨਾਰਥ ਕੋਰੀਆ ਦੇ ਰਾਸ਼ਟਰਪਤੀ ਦੇ ਨਾਲ Meeting ਹੋਈ ਸੀ, ਉਸੇ ਤਰ੍ਹਾਂ ਦੀ ਇਹ ਕੁਝ Meeting ਹੋਣ ਜਾ ਰਹੀ ਹੈ ਔਰ ਇੱਕ ਜੰਗ ਨੂੰ ਰੁਕਵਾਉਣ ਦੇ ਲਈ ਇਹ Meeting ਹੈ। ਤਾਂ ਭਾਰਤ ਦੇ ਸਮੇਂ ਅਨੁਸਾਰ ਇੱਕ ਵਜੇ ਇਹ Meeting ਹੋਏਗੀ। ਅਸੀਂ ਲਗਾਤਾਰ ਆਪਣੀ ਸਕਰੀਨ ਤੇ ਨਾਲ ਨਾਲ ਸੁਖਬੀਰ ਦਿਖਾ ਰਹੇ ਹਾਂ ਕਿ ਥੋੜੀ ਦੇਰ ਪਹਿਲਾਂ ਹੀ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਜਿਹੜੇ ਨੇ ਉਹ ਵਾਸ਼ਿੰਗਟਨ ਡੀਸੀ ਤੋਂ ਏਅਰ ਫੋਰਸ ਵਨ ਜਹਾਜ਼ ਦੇ ਵਿੱਚ ਬਹਿ ਕੇ, ਜਿਹੜਾ ਉਹਨਾਂ ਦਾ ਅਫੀਸ਼ੀਅਲ ਪਲੇਨ ਹੈ, ਉਹਦੇ ਵਿੱਚ ਬਹਿ ਕੇ ਉਹ Alaska ਵੱਲ ਨੂੰ ਉਹਨਾਂ ਨੇ ਉਡਾਨ ਭਰ ਲਈ ਹੈ। ਔਰ ਭਾਰਤ ਦੇ ਸਮੇਂ ਅਨੁਸਾਰ ਗਿਆਰਾਂ ਤੋਂ ਸਾਢੇ ਗਿਆਰਾਂ ਵਿਚਾਲੇ ਜਿਹੜੇ ਟਰੰਪ ਨੇ ਉੱਥੇ ਲੈਂਡ ਕਰਨਗੇ। ਉਹਨਾਂ ਤੋਂ ਠੀਕ ਪੰਜਾਹ ਮਿੰਟ ਬਾਅਦ ਪੁਤਿਨ ਜਿਹੜੇ ਨੇ ਉਹ ਉੱਥੇ ਲੈਂਡ ਕਰਨਗੇ ਔਰ ਭਾਰਤ ਦੇ ਸਮੇਂ ਅਨੁਸਾਰ ਇੱਕ ਵਜੇ ਇਹ Meeting ਜਿਹੜੀ ਹੈ ਸ਼ੁਰੂ ਹੋ ਜਾਏਗੀ।
ਸ਼ੁਰੂ ਹੋਈ। ਜਗ੍ਹਾ ਦੀ ਚਰਚਾ ਜਿਹੜੀ ਆਪਾਂ ਕਰ ਰਹੇ ਸੀ, ਜਗ੍ਹਾ ਦੀ
ਜਗ੍ਹਾ ਜਗ੍ਹਾ ਦੀ ਚਰਚਾ ਦਿਖਾਣਾ ਤੁਹਾਨੂੰ ਮੈਂ। ਇਹ ਜੇ ਆਪਾਂ ਕੈਮਰਾ ਦਿਖਾਈਏ, ਇਹ Meeting ਜਿਹੜੀ ਹੈ Alaska ਵਿਚਾਲੇ ਹੋਣ ਜਾ ਰਹੀ ਹੈ। Alaska ਜਿਹੜਾ ਅਠਾਰਾਂ ਸੌ ਸਤਾਹਠ ਤੋਂ ਪਹਿਲਾਂ ਕਈ ਸਾਲ ਰਸ਼ੀਆ ਦੇ ਕੋਲ ਹੁੰਦਾ ਸੀਗਾ। ਰਸ਼ੀਆ ਨੇ ਅਠਾਰਾਂ ਸੌ ਸਤਾਹਠ ਦੇ ਵਿੱਚ Alaska ਨੂੰ ਅਮਰੀਕਾ ਨੂੰ ਵੇਚ ਦਿੱਤਾ। ਤਾਂ ਹੁਣ ਇਹ ਤੁਸੀਂ ਦੇਖੋਗੇ ਕਿ ਇਹ ਜਿਹੜੀ ਲਕੀਰ ਹੈ, ਇਹ ਕੈਨੇਡਾ ਹੈ। ਕੈਨੇਡਾ ਇਹ ਇੱਥੇ ਇਹ ਸਾਰਾ ਯੂ ਐਸ ਹੈ, ਇੱਥੇ ਕੈਨੇਡਾ ਦੀ ਹੱਦ ਖਤਮ ਹੁੰਦੀ ਹੈ ਤੇ ਇੱਥੇ ਇਹ ਸਾਰਾ Alaska ਦਾ ਇਲਾਕਾ ਹੈ ਔਰ ਇਹ ਰਸ਼ੀਆ ਹੈ।
ਜੀ।
ਰਸ਼ੀਆ ਤੋਂ ਬਿਲਕੁਲ ਕੋਲ ਇਹ ਜਿਹੜੀ Meeting ਹੈ, Alaska ਦਾ ਇੱਕ ਸ਼ਹਿਰ ਹੈ, Alaska ਦਾ ਜਿਹੜਾ ਐਕਨੋ ਐਕਨੋਰੇਜ ਸ਼ਹਿਰ ਹੈ, ਉਹਦਾ ਉਹਦੇ ਸ਼ਹਿਰ ਦੇ ਬਾਹਰਲੇ ਪਾਸੇ ਯੂ ਐਸ ਮਿਲਟਰੀ ਦਾ ਬਹੁਤ ਵੱਡਾ ਬੇਸ ਹੈ ਜਿਹਦਾ ਨਾਮ ਹੈ ਜੁਆਇੰਟ ਬੇਸ ਐਲਮੈਂਡੋਰਫ ਰਿਚਰਡ ਰਿਚਰਡਸਨ।
ਜੁਆਇੰਟ ਬੇਸ ਹੈ ਰੇਟਸਨ, ਹਾਂ,
ਇੱਥੇ ਇਹ Meeting ਹੋਣ ਜਾ ਰਹੀ ਹੈ। ਇਹ ਇੱਕ ਮਿਲਟਰੀ ਬੇਸ ਹੈ, ਇੱਥੇ ਇਹ Meeting ਜਿਹੜੀ ਹੈ ਰੱਖੀ ਗਈ ਹੈ ਔਰ ਇਹ ਤੁਸੀਂ ਦੇਖੋਗੇ ਕਿ ਇਹ ਇਹਦੇ ਤੋਂ ਪਚਵੰਜਾ ਮੀਲ ਕਿਹਾ ਜਾਂਦਾ ਹੈ ਔਰ ਨੱਬੇ ਕੋ ਕਿਲੋਮੀਟਰ ਦੂਰੀ ਤੇ ਹੀ ਰਸ਼ੀਆ ਦਾ ਬਾਰਡਰ ਸ਼ੁਰੂ ਹੋ ਜਾਂਦਾ। ਵੈਸੇ ਜੇ ਪੂਰਾ ਵਰਲਡ ਆਪਾਂ ਦੇਖੀਏ, ਕਈ ਵਾਰੀ ਕਈ ਲੋਕ ਸੋਚਦੇ ਨੇ ਕਿ ਬਈ ਯਾਰ ਰਸ਼ੀਆ ਤੇ ਇੱਧਰ ਹੈ, ਅਮਰੀਕਾ ਤੇ ਖੱਬੇ ਹੱਥ ਹੈ, ਪਰ ਕਿਉਂਕਿ ਦੁਨੀਆ ਗੋਲ ਹੈ ਤੇ ਜਿਹੜਾ ਇਹ ਹਿੱਸਾ ਹੈ ਰਸ਼ੀਆ ਦਾ, ਇਹ ਜਦੋਂ ਆਪਾਂ ਜਿਹੜੇ ਲੋਕ ਤਾਂ ਮੈਪ ਨੂੰ ਬਖੂਬੀ ਜਾਣਦੇ ਨੇ ਜਾਂ ਬਾਹਰਲੇ ਲੋਕ ਨੇ, ਉਹ ਇੱਕਦਮ ਸਾਡੀ ਗੱਲ ਤੋਂ ਸੋਚ ਰਹੇ ਹੋਣਗੇ ਬਈ ਯਾਰ ਅਮਰੀਕਾ ਤੇ ਇਸ ਪਾਸੇ ਵੈਸਟ 'ਚ ਹੈ ਤਾਂ ਥੋੜਾ ਜਿਹਾ ਰਸ਼ੀਆ ਤੇ ਈਸਟ ਵੱਲ ਪੈ ਜਾਂਦਾ, ਪਰ ਜਦੋਂ ਰਸ਼ੀਆ ਦਾ ਅਖੀਰਲਾ ਹਿੱਸਾ ਆ ਜਾਂਦਾ ਤਾਂ ਦੁਨੀਆ ਗੋਲ ਹੈ ਤੇ ਉਹ Alaska ਤੇ ਇਹ ਜਿਹੜੇ ਆ ਆਪਸ ਦੇ ਵਿੱਚ ਕਨੈਕਟ ਹੋ ਜਾਂਦੇ ਨੇ।
ਦੂਸਰੇ ਪਾਸੇ, ਹਾਂ, ਇਹ ਕਿਵੇਂ ਆ? ਅਮਰੀਕਾ ਵਾਲੇ ਪਾਸੇ ਚੱਲ ਜਾਂਦਾ
ਤਾਂ ਇੱਥੇ ਇਸ ਮਿਲਟਰੀ ਬੇਸ ਦੇ ਵਿੱਚ ਇਹ Alaska ਦਾ ਇੱਕ ਬਹੁਤ ਵੱਡਾ ਸ਼ਹਿਰ ਹੈ, ਉਹਦੇ ਆਊਟਰ ਸਾਈਡ ਤੇ ਹੈ, ਜਦੋਂ ਆਪਾਂ ਕੈਂਟ ਹੁੰਦਾ ਹੈ ਨਾ ਸਾਡੇ ਇੱਥੇ, ਤਾਂ ਉੱਥੇ ਇਹ ਮਿਲਟਰੀ ਬੇਸ, ਉੱਥੇ ਇਹ Meeting ਹੋਣ ਜਾ ਰਹੀ ਹੈ। ਹੁਣ ਕਿਉਂਕਿ ਰਸ਼ੀਆ ਪੁਤਿਨ ਜਿਹੜੇ ਹੈ ਇੱਕ ਦਸ ਸਾਲਾਂ ਤੋਂ ਬਾਅਦ ਯੂ ਐਸ ਦੀ ਧਰਤੀ ਤੇ ਪੈਰ ਰੱਖਣ ਜਾ ਰਹੇ ਨੇ।
ਜੀ, ਜਾ ਰਹੇ ਨੇ,
ਹੁਣ ਕਿਉਂਕਿ ਵਾਸ਼ਿੰਗਟਨ ਡੀਸੀ ਤੱਕ ਜਾਂਦੇ ਤਾਂ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੋ ਜਾਣੀ ਸੀਗੀ, ਤਾਂ ਇੱਕ ਇਹੋ ਜਿਹੀ ਜਗ੍ਹਾ ਚੁਣੀ ਗਈ ਕਿ ਜਿਹੜੀ ਸੇਫ ਪੁਤਿਨ ਲਈ ਵੀ ਸੇਫ ਹੋਵੇ, ਕਿਉਂਕਿ ਪੁਤਿਨ ਬਹੁਤ ਸਾਰੀ ਕੰਟਰੀਆਂ ਫਲਾਈ ਨਹੀਂ ਕਰ ਸਕਦੇ, ਉਹਨਾਂ ਨੂੰ ਇੰਟਰਨੈਸ਼ਨਲ ਜਿਹੜੀ ਕ੍ਰਿਮੀਨਲ ਕੋਰਟ ਹੈ ਉਹਨਾਂ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਹੈ, ਤਾਂ ਗ੍ਰਿਫਤਾਰੀ ਦਾ ਵੀ ਡਰ ਹੈ, ਯੂ ਐਸ ਉਹਨੂੰ ਮੰਨਦਾ ਨਹੀਂ ਹੈ।
ਜਾ ਰਹੇ
ਤਾਂ ਬਿਲਕੁਲ ਰਸ਼ੀਆ ਦੇ ਕੋਲ ਹੀ, ਰਸ਼ੀਆ ਦੇ ਬਾਰਡਰ ਦੇ ਕੋਲ ਹੀ ਯੂ ਐਸ ਦੀ ਧਰਤੀ ਪੈਂਦੀ ਹੈ, ਉੱਥੇ ਇਹ Meeting ਜਿਹੜੀ ਹੈ ਉਹ ਹੁਣ ਰੱਖੀ ਗਈ ਹੈ। ਤਾਂ ਪੁਤਿਨ ਲਈ ਵੀ ਕਿਤੇ ਨਾ ਕਿਤੇ ਸੇਫ ਹੈ ਔਰ ਕਿਉਂਕਿ ਟਰੰਪ ਜਿਹੜੇ ਨੇ ਉਹ ਟਰੰਪ ਟਰੰਪ ਦਾ ਤਾਂ ਆਪਣਾ ਮੁਲਕ ਹੋ ਗਿਆ। ਹਾਲਾਂਕਿ ਦੁਬਈ ਦਾ ਵੀ ਜ਼ਿਕਰ ਆ ਰਿਹਾ ਸੀਗਾ ਕਿ ਦੁਬਈ ਨੇ ਵੀ ਕਿਹਾ ਕਿ ਹੋਸਟ ਕਰਾਂਗੇ। ਬਹੁਤ ਸਾਰੀ ਕੰਟਰੀਆਂ ਨਹੀਂ ਚਾਹੁੰਦੀਆਂ ਸੀਗੀਆਂ ਕਿ ਇਹਨੂੰ ਹੋਸਟ ਕਰਨਾ, ਕਿਉਂਕਿ ਪੁਤਿਨ ਤੇ ਬਹੁਤ ਸਾਰੇ ਇਲਜ਼ਾਮ ਲੱਗੇ ਹੋਏ ਨੇ। ਤਾਂ ਇਹ ਫਿਰ ਜਗ੍ਹਾ ਨੂੰ ਮਿੱਥਿਆ ਗਿਆ, ਇਸ ਜਗ੍ਹਾ ਤੇ ਇਹ Meeting ਰੱਖੀ ਗਈ ਜੋ ਜੀਓਗ੍ਰਾਫਿਕਲੀ ਦੋਵੇਂ ਹੀ ਮੁਲਕਾਂ ਦੇ ਲਈ ਬੜੀ ਮਾਇਨੇ ਰੱਖਦੀ ਹੈ। ਦੂਸਰਾ ਇਹਦਾ ਵੱਡਾ ਕਾਰਨ ਇਹ ਵੀ ਹੈ ਕਿ ਪੁਤਿਨ ਇਹ ਕਹਿੰਦੇ ਨੇ ਕਿ ਜਿੰਨਾ ਕੁ ਹਿੱਸਾ ਆਪਾਂ ਯੂਕਰੇਨ ਦਾ ਆਪਣੇ ਨਾਲ ਜੋੜ ਲਿਆ ਉਹ ਸਾਨੂੰ ਹੀ ਦੇ ਦਿੱਤਾ ਜਾਵੇ, ਜਿੱਥੇ ਤੱਕ ਉਹ ਅੱਗੇ ਵੱਧ ਗਏ ਨੇ।
ਜੋੜ ਲਿਆ, ਹਾਂ,
ਤਾਂ ਜ਼ੇਲੈਂਸਕੀ ਯੂਕਰੇਨ ਦੇ ਰਾਸ਼ਟਰਪਤੀ ਇਹਦਾ ਵਿਰੋਧ ਕਰਦੇ ਨੇ ਕਿ ਯੂਕਰੇਨੀਅਨ ਆਪਣਾ ਜ਼ਮੀਨ ਦਾ ਇੱਕ ਵੀ ਹਿੱਸਾ ਨਹੀਂ ਦੇਣਗੇ। ਤਾਂ ਉਹ Alaska ਦੇ ਵਿੱਚ ਇਹ ਤਾਂ Meeting ਰੱਖੀ ਜਾ ਰਹੀ ਹੈ ਕਿ ਇੱਕ ਮੈਸੇਜ ਇਹ ਵੀ ਜਾਵੇ ਕਿ ਜ਼ਮੀਨਾਂ ਦਾ ਆਦਾਨ ਪ੍ਰਦਾਨ ਹੁੰਦਾ ਰਿਹਾ ਪਹਿਲੇ ਵੀ। ਰਸ਼ੀਆ ਨੇ ਰਸ਼ੀਆ ਨੇ ਅਮਰੀਕਾ ਨੂੰ ਜੇ ਜ਼ਮੀਨ ਵੇਚੀ ਸੀ ਅਠਾਰਾਂ ਸੌ ਸਤਾਹਠ ਦੇ ਵਿੱਚ, ਤਾਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ। ਹੁਣ ਮੁੱਖ ਏਜੰਡਾ, ਕਿਉਂਕਿ ਟਰੰਪ ਤੇ ਜਦੋਂ ਪੁਤਿਨ ਨੇ ਬੈਠਣਾ, ਇਹਦੀ ਬਹੁਤ ਸਾਰੀ ਗੱਲ ਪਹਿਲਾਂ ਵੀ ਚੱਲੀ ਹੈ, ਸ਼ਾਇਦ ਅਮਰੀਕਾ ਦੇ ਰਾਸ਼ਟਰਪਤੀ ਜਾਂ ਹੋਰ ਮੰਤਰੀਆਂ ਨੇ ਵੀ ਕਿਹਾ ਕਿ ਸ਼ਾਇਦ ਲੈਂਡ ਨੂੰ ਲੈ ਕੇ ਹੀ ਡੀਲ ਹੋਏਗੀ। ਹੁਣ ਜਦੋਂ ਪੁਤਿਨ ਪੁਤਿਨ ਤੇ ਟਰੰਪ ਬੈਠਣਗੇ ਤਾਂ ਜਿਹੜੀ ਨੈਗੋਸ਼ੀਏਸ਼ਨਸ ਹੋਣੀਆਂ, ਜਿਹੜੀਆਂ ਗੱਲਾਂ ਹੋਣੀਆਂ, ਉਹ ਇਹੀ ਹੋਣੀਆਂ ਕਿ ਵੀ ਜਿੰਨਾ ਕੋਈ ਯੂਕਰੇਨ ਦੇ ਅੰਦਰ ਰਸ਼ੀਆ ਵੜਿਆ ਹੋਇਆ ਉਹ ਲੈਂਡ ਨੂੰ ਵਾਪਸ ਕਰਨਾ ਹੈ ਜਾਂ ਕੀ ਕਰਨਾ ਹੈ।
ਹਾਂ, ਸਵੈਪ ਨੂੰ ਲੈ ਕੇ
ਤਾਂ ਜੋ ਵੀ ਨੈਗੋਸ਼ੀਏਸ਼ਨਸ ਹੋਣਗੀਆਂ, ਉਹ ਇਹੀ ਹੋਣਗੀਆਂ ਕਿ ਬਈ ਦੋਵੇਂ ਮੁਲਕ ਆਪਣਾ ਹਥਿਆਰ ਜਿਹੜਾ ਉਹ ਇੱਥੇ ਹੀ ਰੋਕ ਦੇਣ। ਬੰਬਾਰੀ ਜਿਹੜੀ ਚੱਲ ਰਹੀ ਹੈ ਦੋ ਹਜ਼ਾਰ ਬਾਈ ਤੋਂ ਲਗਾਤਾਰ, ਜਿਹੜੀਆਂ ਉੱਥੇ ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ ਨੇ, ਦੋਵੇਂ ਮੁਲਕ ਇੱਕ ਦੂਜੇ ਤੇ ਅਟੈਕ ਕਰ ਰਹੇ ਨੇ, ਉਹ ਸੀਜ਼ ਫਾਇਰ ਹੋ ਜਾਵੇ।
ਜੇ ਭਾਰਤ ਦੇ ਨਜ਼ਰੀਏ ਤੋਂ ਦੇਖੀਏ ਇਹ ਸਾਰੀ Meeting ਨੂੰ, ਭਾਰਤ ਦੀ ਪੈਨੀ ਨਜ਼ਰ ਬਣੀ ਹੋਈ ਹੈ, ਜਿਵੇਂ ਤੁਸੀਂ ਵੀ ਦੱਸਿਆ ਕਿ ਬਹੁਤ ਲਾਜ਼ਮੀ ਵੀ ਹੈ, ਜ਼ਰੂਰੀ ਵੀ ਹੈ। ਭਾਰਤ ਦੇ ਨਜ਼ਰੀਏ ਤੋਂ ਜਦੋਂ ਇਹ Meeting ਸੰਪੰਨ ਹੋ ਜਾਂਦੀ ਹੈ, ਸਫਲ ਹੋਵੇ ਜਾਂ ਨਾ ਹੋਵੇ, ਭਾਰਤ ਵਾਲੇ ਪਾਸਿਓਂ ਇਸ ਦਾ ਪੁਖਤਾ ਜਵਾਬ ਦੇਣ ਦੇ ਲਈ ਭਾਰਤ ਵਾਲੇ ਮੰਤਰਾਲੇ ਤੋਂ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਹਾਲ ਫਿਲਹਾਲ ਸਾਹਮਣੇ ਹੈ?
ਨਹੀਂ, ਦੇਖੋ, ਜਿਹੜਾ ਇੰਡੀਆ ਇਸ Meeting ਤੇ ਪੈਣੀ ਨਜ਼ਰ ਬਣਾਏ ਰੱਖਿਆ, ਜਿੰਨਾ ਵੀ ਸਾਡਾ ਵਿਦੇਸ਼ ਮੰਤਰਾਲੇ ਹੈ ਜਾਂ ਜਿੰਨੀ ਵੀ ਸਾਡੀ ਮਿਨਿਸਟਰੀਜ਼ ਨੇ ਜਾਂ ਖੁਦ ਜਿਹੜਾ ਵੀ ਸਾਡਾ ਦੇਸ਼ ਦਾ ਅਫਸਰ ਹੋਣਗੇ, ਜਿੰਨਾ ਵੀ ਸਟਰਕਚਰ ਹੈਗਾ, ਉਹ ਸਾਰਾ ਇਸ Meeting ਤੇ ਨਜ਼ਰ ਬਣਾ ਕੇ ਰੱਖਿਆ ਹੋਇਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹਦਾ ਸਿੱਧਾ ਪ੍ਰਭਾਵ ਇਸ Meeting ਦਾ ਭਾਰਤ ਤੇ ਪੈਣਾ।
ਸਟਰਕਚਰ ਇਹ ਕਰਦਾ ਭਾਰਤ ਤੇ
ਜਿਹੜੇ ਭਾਰਤ ਤੇ ਅਮਰੀਕਾ ਨੇ ਪੰਜਾਹ ਫੀਸਦ ਦਾ ਟੈਰਿਫ ਲਗਾਇਆ ਵੀ ਹੈ, ਉਹ ਇਸੇ ਕਰਕੇ ਲਗਾਇਆ ਸੀਗਾ ਕਿ ਰਸ਼ੀਆ Meeting ਲਈ ਮੰਨ ਲਵੇ। ਹੁਣ ਕਿਉਂਕਿ ਰਸ਼ੀਆ ਤੇ ਭਾਰਤ ਦੇ ਵਿਚਾਲੇ ਬਿਜ਼ਨਸ ਹੁੰਦਾ, ਜੇ ਭਾਰਤ ਤੇ ਟੈਰਿਫ ਲੱਗੇਗਾ ਤੇ ਭਾਰਤ ਥੋੜਾ ਜਿਹਾ ਪੈਰ ਪਿੱਛੇ ਖਿੱਚੇਗਾ, ਉਹਦੇ ਨਾਲ ਰਸ਼ੀਆ ਨੂੰ ਨੁਕਸਾਨ ਹੋਏਗਾ। ਇਹੀ ਇੱਕ ਕਾਰਨ ਮੰਨਿਆ ਜਾ ਰਿਹਾ ਕਿ ਰਸ਼ੀਆ ਤੇ ਟਰੰਪ ਦੇ ਯੂ ਐਸ ਏ ਦੇ ਵਿਚਾਲੇ, ਯਾਨੀ ਕਿ ਪੁਤਿਨ ਤੇ ਟਰੰਪ ਦੇ ਵਿਚਾਲੇ ਅੱਜ ਇਹ ਵੱਡੀ Meeting ਹੋਣ ਜਾ ਰਹੀ ਹੈ, ਕਿਉਂਕਿ ਭਾਰਤ ਤੇ ਉਹਨੇ ਐਕਸ਼ਨ ਲੈਣੇ ਸ਼ੁਰੂ ਕੀਤੇ ਟਰੰਪ ਨੇ, ਉਹਦਾ ਉਹਦਾ ਅਸਰ ਰਸ਼ੀਆ ਨੇ ਸੋਚਿਆ ਕਿ ਸਾਨੂੰ ਨੁਕਸਾਨ ਨਾ ਹੋਵੇ ਤਾਂ ਇਹ Meeting ਕਰ ਰਿਹਾ। ਤਾਂ ਹੁਣ ਉਹਦੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਅਮਰੀਕਾ ਦੇ ਸਕਾਟ ਬੈਸੈਂਟ, ਇਹਨਾਂ ਨੇ ਸਾਫ਼ ਇਹ ਕਹਿ ਦਿੱਤਾ ਕਿ ਜੇ ਅੱਜ ਦੀ Meeting ਸਫਲ ਨਾ ਹੋਈ ਤਾਂ ਆਪਾਂ ਇੰਡੀਆ ਤੇ ਹੋਰ ਟੈਰਿਫ ਵਧਾ ਦਾਂਗੇ। ਦੇਖੋ ਦੇਖੋ ਭਾਰਤ ਨੇ ਵਿੱਚ ਬਹਿਣਾ ਨਹੀਂ, ਭਾਰਤ ਦਾ ਕੋਈ ਅਧਿਕਾਰੀ ਵਿੱਚ ਬਹਿਣਾ ਨਹੀਂ। ਇਹ Meeting ਜਿਹੜੀ ਹੈ ਟਰੰਪ ਤੇ ਪੁਤਿਨ ਦੇ ਵਿਚਾਲੇ ਹੋਣ ਜਾ ਰਹੀ ਹੈ, ਫੇਸ ਟੂ ਫੇਸ Meeting ਹੈ।
ਉਹ ਤਿੰਨ ਦੇ ਵਿੱਚ
ਹੋ ਸਕਦਾ ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਟਰਾਂਸਲੇਟਰਸ ਬੈਠਣਗੇ ਜਾਂ ਜਿਹੜੇ ਰਸ਼ੀਆ ਦੇ ਫੋਰਨ ਮਿਨਿਸਟਰ ਨੇ, ਦੱਸਿਆ ਇਹ ਵੀ ਜਾ ਰਿਹਾ ਕਿ ਯੂ ਐਸ ਏ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਜੇਡੀ ਵੈਂਸ, ਉਹ ਵੀ ਬੈਠਣਗੇ। ਤਾਂ ਇਹ ਲੋਕ Meeting ਦੇ ਵਿੱਚ ਬੈਠਣਗੇ, ਭਾਰਤ ਦਾ ਨਾ ਕੋਈ ਅਧਿਕਾਰੀ ਬੈਠੇ, ਨਾ ਭਾਰਤ ਦਾ ਪ੍ਰਧਾਨ ਮੰਤਰੀ ਬੈਠੇ, ਪਰ ਇਸ Meeting ਦਾ ਸਿੱਧਾ ਸਿੱਧਾ ਪ੍ਰਭਾਵ ਭਾਰਤ ਤੇ ਹੀ ਪੈਣਾ। ਬਾਕੀ ਦੇਸ਼ਾਂ ਤੇ ਤੇ ਜੋ ਪੈਣਾ ਪੈਣਾ ਹੀ ਹੈ, ਯੂਕਰੇਨ ਤੇ ਰਸ਼ੀਆ ਤੇ ਇਹਦਾ ਸਿੱਧਾ ਪ੍ਰਭਾਵ ਹੈਗਾ ਹੀ ਆ, ਪਰ ਅਸੀਂ ਇੰਨੀ ਦੂਰ ਬੈਠੇ ਹਾਂ ਤਾਂ ਵੀ ਇਹਦੇ ਤੇ ਸਿੱਧਾ ਪ੍ਰਭਾਵ ਪੈਣਾ। ਜੋ ਵੀ ਦੋਵਾਂ ਦੇ ਵਿਚਾਲੇ ਗੱਲਬਾਤ ਹੋਣੀ ਹੈ, ਉਹ ਤੀਜੇ ਤੇ ਉਹਦਾ ਸਿੱਧਾ ਅਸਰ ਪੈਣਾ ਹੈ।
ਅਸਰ ਅਸਰ ਪੈਣਾ। ਹਾਂ,
ਹਾਂ, ਕਿਉਂਕਿ ਉਹ ਜੇ ਅੱਜ ਸਹਿਮਤੀ ਨਾ ਬਣੀ ਸੀਜ਼ਫਾਇਰ ਦੀ, ਤਾਂ ਉਦੋਂ ਯੂ ਐਸ ਏ ਨੇ ਧਮਕਾ ਧਮਕੀ ਦੇ ਦਿੱਤੀ ਕਿ ਵੀ ਆਪਾਂ ਇੰਡੀਆ ਤੇ ਹੋਰ ਟੈਰਿਫ ਜਿਹੜੇ ਆ ਉਹ ਵਧਾ ਦਾਂਗੇ। ਤਾਂ ਹੁਣ ਹੋ ਸਕਦਾ ਕਿ ਜਿਹੜਾ ਪੁਤਿਨ ਦਾ ਵੀ ਬਿਆਨ ਆਇਆ ਥੋੜੀ ਦੇਰ ਪਹਿਲਾਂ ਹੀ, ਇਸ Meeting ਤੋਂ ਸ਼ੁਰੂਆਤ ਤੋਂ ਪਹਿਲਾਂ ਹੀ, ਕਿ ਬਈ ਅਮਰੀਕਾ ਜਿਹੜਾ ਬੜਾ ਸਿੰਸੀਅਰਲੀ ਇਸ ਚੀਜ਼ ਨੂੰ ਸੁਲਝਾਉਣਾ ਚਾਹੁੰਦਾ ਹੈ। ਦੂਸਰਾ, ਹੁਣ ਜਦੋਂ ਟਰੰਪ ਜਹਾਜ਼ ਦੇ ਵਿੱਚ ਬੈਠੇ ਨੇ ਤਾਂ ਵਾਈਟ ਹਾਊਸ ਦੇ ਵੱਲੋਂ ਆਡੀਓ ਜਾਰੀ ਕੀਤੀ ਗਈ ਹੈ। ਜਦੋਂ ਹੁਣ ਜਿਹੜੀ ਆਪਾਂ ਵਿਜ਼ੂਅਲ ਦਿਖਾ ਰਹੇ ਹਾਂ, ਜਦੋਂ ਇਹ ਜਹਾਜ਼ ਇਸ ਵੇਲੇ ਹਵਾ ਦੇ ਵਿੱਚ ਹੈ, ਉਸ ਤੋਂ ਥੋੜੀ ਦੇਰ ਪਹਿਲਾਂ ਹੀ ਟਰੰਪ ਨੇ ਪੱਤਰਕਾਰਾਂ ਦੇ ਨਾਲ ਜਹਾਜ਼ ਦੇ ਵਿੱਚ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਬਈ ਪੁਤਿਨ ਬੜੇ ਸਮਾਰਟ ਗਾਏ ਨੇ, ਅਸੀਂ ਉਹਨਾਂ ਨਾਲ ਬਿਜ਼ਨਸ ਕਰਨਾ ਚਾਹੁੰਦੇ ਹਾਂ, ਕਿਉਂਕਿ ਹਜੇ ਜੰਗ ਛਿੜੀ ਹੋਈ ਹੈ, ਅਸੀਂ ਫਿਲਹਾਲ ਬਿਜ਼ਨਸ ਰੁਕੇ ਹੋਏ ਨੇ, ਪਰ ਆਪਾਂ ਬਿਜ਼ਨਸ ਇਹਨਾਂ ਨਾਲ ਕਰਾਂਗੇ। ਔਰ ਅੱਜ ਮੈਨੂੰ ਲੱਗਦਾ ਹੈ ਕਿ ਇਹ ਪੋਜ਼ਿਟਿਵ ਹੋਏਗਾ। ਔਰ ਉਹਨਾਂ ਨੇ ਕਿਹਾ ਹਾਈ ਸਟੇਕ Meeting ਹੈ, ਬੜੀ ਬਹੁਤ ਵੱਡੀ Meeting ਹੋਣ ਜਾ ਰਹੀ ਹੈ। ਇਹ ਟਰੰਪ ਨੇ ਪਲੇਨ ਦੇ ਵਿੱਚ ਬੈਠਣ ਤੋਂ ਪਹਿਲਾਂ ਇਹ ਬਿਆਨ ਜਾਰੀ ਕੀਤਾ ਕਿ ਹਾਈ ਸਟੇਕ Meeting ਹੈ। ਤਾਂ ਇਹ ਇਸੇ ਕਰਕੇ ਆਪਾਂ ਵੀ ਇਹਨੂੰ ਕਹਿ ਰਹੇ ਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ Meeting ਜਿਹੜੀ ਹੈ ਹੋਣ ਜਾ ਰਹੀ ਹੈ। ਲੋਕੇਸ਼ਨ ਬੜੀ ਅਹਿਮ ਹੈ, ਬੜੀ ਇਹਨੂੰ ਲੋਕੇਸ਼ਨ ਨੂੰ ਇਸ ਕਰਕੇ ਵੀ ਰੱਖਿਆ ਗਿਆ ਕਿ ਬਈ ਐਡਾ ਵੱਡਾ ਉਧਰੋਂ ਰਾਸ਼ਟਰਪਤੀ ਆ ਰਿਹਾ, ਐਡਾ ਵੱਡਾ ਲੀਡਰ ਉਹ ਆ ਰਿਹਾ, ਉਹਦੇ ਲਈ ਸੇਫ ਹੋਵੇ, ਉਧਰੋਂ ਟਰੰਪ ਆ ਰਿਹਾ, ਉਹਦੇ ਲਈ ਸੇਫ ਹੋਵੇ, ਜਾਂ ਪੁਤਿਨ ਦੀ ਗ੍ਰਿਫਤਾਰੀ ਨਾ ਹੋਵੇ, ਫਿਰ ਜ਼ਮੀਨਾਂ ਦਾ ਦਾਨ, ਜ਼ਮੀਨ ਮੁਲਕ ਖਰੀਦ ਸਕਦੇ ਨੇ, ਵੇਚ ਸਕਦੇ ਨੇ। ਇਹ ਇੱਕ ਇਹ ਇੱਕ ਐਗਜ਼ਾਮਪਲ ਦੇਣ ਦੇ ਲਈ ਇਹ Meeting ਇੱਥੇ ਰੱਖੀ ਗਈ ਹੈ। ਤਾਂ ਬਹੁਤ ਸਾਰੀਆਂ ਗੱਲਾਂ ਨੇ ਜੋ ਇੱਕ ਵਜੇ ਅੱਜ Meeting ਸ਼ੁਰੂ ਹੋ ਜਾਏਗੀ, ਤਿੰਨ ਤੋਂ ਚਾਰ ਘੰਟੇ ਦੱਸਿਆ ਜਾ ਰਿਹਾ Meeting ਹੋਏਗੀ, ਫਿਰ ਗਰੁੱਪ ਲੰਚ ਵੀ ਹੋਏਗਾ। ਉਸ ਤੋਂ ਬਾਅਦ ਇਹ ਜਿਹੜਾ ਰਸ਼ੀਆ ਦੇ ਜਿਹੜਾ ਕ੍ਰੈਮਲਿਨ, ਜੋ ਪੁਤਿਨ ਦਾ ਜੋ ਰੈਜ਼ੀਡੈਂਸ ਹੁੰਦਾ, ਜਿੱਦਾਂ ਵਾਈਟ ਹਾਊਸ ਆ, ਤਾਂ ਉਦਾਂ ਹੀ ਕ੍ਰੈਮਲਿਨ ਨੇ ਕਨਫਰਮ ਕੀਤਾ ਹੈ ਕਿ Meeting ਤੋਂ ਬਾਅਦ ਦੋਵੇਂ ਹੀ ਰਾਸ਼ਟਰਪਤੀ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਨਗੇ। ਹਾਂ, ਇੰਨਾ ਜ਼ਰੂਰ ਹੈ ਸੁਖਬੀਰ ਕਿ ਸਾਰੇ ਇਹ ਦੇਖ ਰਹੇ ਨੇ ਕਿ ਵੀ ਜਿੱਦਾਂ ਜ਼ੈਲੈਂਸਕੀ ਤੇ ਟਰੰਪ ਆਪਸ 'ਚ ਭਿੜ ਗਏ ਸੀਗੇ, ਬਹਿਸ ਹੋ ਗਈ ਸੀਗੀ, ਉਦਾਂ ਦੀ ਬਹਿਸ ਜੀ ਨਾ ਹੋ ਜਾਵੇ।
ਉਸੇ ਤਰੀਕੇ ਦਾ ਮਾਹੌਲ ਨਾ ਬਣੇ। ਹਾਂ ਜੀ, ਬਿਲਕੁਲ। ਬਹੁਤ ਧੰਨਵਾਦ ਇਸ ਤਮਾਮ ਜਾਣਕਾਰੀਆਂ ਦੇ ਲਈ। ਸੋ ਦੁਨੀਆ ਦੇ ਦੋ ਵੱਡੀਆਂ ਸ਼ਕਤੀਆਂ ਦੇ, ਦੋ ਵੱਡੇ ਦੇਸ਼ਾਂ ਦੇ ਮੁਖੀ ਜਿਹੜੇ ਨੇ, ਉਹਨਾਂ ਦੀ ਮੁਲਾਕਾਤ ਹੋਣੀ ਹੈ। Alaska ਜਿਹੜੀ ਜਗ੍ਹਾ ਹੈ ਉਹ ਚੁਣਿਆ ਗਿਆ ਹੈ। ਇਸ ਸਾਰੇ ਮਾਹੌਲ ਦੇ ਵਿੱਚ ਹੁਣ ਕਿਸ ਤਰੀਕੇ ਦੇ ਨਾਲ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਕਿਉਂਕਿ ਘੰਟੇ ਕੁਝ ਕੁ ਬਾਕੀ ਨੇ ਤੇ ਇਹਨਾਂ ਘੰਟਿਆਂ ਦੇ ਦੌਰਾਨ ਪੈਨੀ ਨਜ਼ਰ ਭਾਰਤ ਦੇ ਵੱਲੋਂ ਵੀ ਬਣਾ ਕੇ ਰੱਖੀ ਗਈ ਹੈ। ਸਿੱਧੇ ਤੌਰ ਦੇ ਉੱਪਰ ਟੈਰਿਫ ਦੇ ਜ਼ਰੀਏ ਵੀ ਅਸਰ ਪਾਉਣ ਦੀ ਗੱਲ ਜਿਹੜੀ ਆ ਹੋ ਰਹੀ ਹੈ, ਪਰ ਇਹ ਸਾਰੀਆਂ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਇੰਤਜ਼ਾਰ ਰਹੇਗਾ। ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਟੀਕਤਾ ਭਰੇ ਅੰਦਾਜ਼ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਬਹਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।